ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। YouTube channel ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮੇਰੇ ਭੈਣ ਭਰਾ ਉੱਥੇ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਬਜ਼ੁਰਗ, ਮਾਤਾਵਾਂ, ਬੱਚੇ, ਭੈਣਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸ਼ੁਭ ਕਾਮਨਾਵਾਂ ਪੂਰੀਆਂ ਕਰਨ ਲਈ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰੱਖੇ ਹਰੇਕ ਮਾਈ ਭਾਈ ਨੂੰ। YouTube family ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੇ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ ਪਰਿਵਾਰਾਂ ਤੇ। ਮੇਰੇ ਨਗਰ ਖੇੜੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ। ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਭ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ, ਸੱਚੇ ਪਾਤਸ਼ਾਹ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਨਾਮ ਦੀ ਦਾਤ ਬਖਸ਼ੇ, ਵਿੱਦਿਆ ਦੀ ਦਾਤ ਬਖਸ਼ੇ ਜੀ। ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ।
ਆਓ ਜੀ, ਆਪਣੀ ਲਾਈਵ ਦੇ ਵਿੱਚ ਆਓ। ਆਪਣੀ ਲਾਈਵ ਸਟਾਰਟਿੰਗ ਹੋ ਚੁੱਕੀ ਹੈ। ਲਾਈਵ ਚੱਲਦੀ ਨੂੰ ਤਿੰਨ ਮਿੰਟ ਤੇ ਸਤਾਰਾਂ ਸਕਿੰਟ ਹੋ ਚੁੱਕੇ ਨੇ। ਸਾਰੇ ਮੇਰੇ ਵੀਰਾਂ, ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜਾ ਸਾਡੇ ਲਾਈਵ ਦੇ ਵਿੱਚ ਟਾਈਮ ਚੋਂ ਟਾਈਮ ਕੱਢ ਕੇ ਹਾਜ਼ਰੀ ਭਰਦੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ। ਆਓ ਆਪਣੀ ਲਾਈਵ ਦੇ ਨਾਲ ਜੁੜੋ ਜੀ, ਲਾਈਕ ਸ਼ੇਅਰ ਕਮੈਂਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭੈਣ ਭਰਾਵਾਂ ਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਸਭ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ। ਆਓ ਜੀ, ਆਪਣੀ ਲਾਈਵ ਦੇ ਨਾਲ ਜੁੜ ਬੈਠੀਏ, ਗੱਲਾਂ ਬਾਤਾਂ ਕਰੀਏ, ਆਪਾਂ ਭੈਣ ਭਰਾਵਾਂ ਨਾਲ ਵਿਚਾਰਾਂ ਕਰੀਏ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਆ। ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਮੇਰੇ ਭੈਣ ਭਰਾਵਾਂ ਨੂੰ। ਆਓ ਆਪਣੀ ਲਾਈਵ ਦੇ ਨਾਲ ਜੁੜੋ, ਲਾਈਕ ਸ਼ੇਅਰ ਕਮੈਂਟ ਕਰੀਏ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਰੱਖੀਂ, ਮਿਹਰ ਭਰਿਆ ਹੱਥ ਰੱਖੀਂ, ਸਭ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੀਂ, ਤੰਦਰੁਸਤੀ ਰੱਖੀਂ ਸੱਚੇ ਪਾਤਸ਼ਾਹ, ਸਭ ਮੇਰੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਆਓ ਮੇਰੇ ਭੈਣ ਭਰਾ, ਆਪਾਂ ਲਾਈਵ ਦੇ ਨਾਲ ਜੁੜੀਏ, ਲਾਈਕ ਸ਼ੇਅਰ ਕਮੈਂਟ ਕਰੀਏ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਆ ਸਾਰੇ ਮੇਰੇ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਵੀਰਾਂ ਦਾ ਅਤੇ ਯੂਟਿਊਬ ਫੈਮਿਲੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਸਭ ਨੂੰ ਤੰਦਰੁਸਤੀ ਬਖਸ਼ੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਯੂਟਿਊਬ ਚੈਨਲ ਦਾ ਵੀ ਬਹੁਤ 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 ਕੋਟ ਕੋਟ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਚੋਂ ਜੀ। Welcome ਆ ਜੀ, ਜੀ ਆਇਆਂ ਨੂੰ। ਜਿਹੜੇ ਮੇਰੇ ਭੈਣ ਭਰਾ ਉੱਥੇ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰਾਂ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰਾਂ ਤੇ। ਸਾਡਾ ਯੂਟਿਊਬ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆਓ ਜੀ, ਆਪਾਂ ਗੱਲ ਇੱਕ ਵਿਸ਼ੇ ਤੇ ਤੋਰ ਰਹੇ ਹਾਂ।
ਬਹੁਤ ਗੱਲ ਦਿਲਚਸਪ ਹੈ, ਤੁਸੀਂ ਵੀ ਦੱਸਣਾ ਕਮੈਂਟ ਕਰਕੇ ਵੀ ਕਿੱਦਾਂ ਦੀ ਇਹ ਸੋਚ ਲੱਗੀ, ਕਿੱਦਾਂ ਦੇ ਵਿਚਾਰ ਲੱਗੇ। ਘਰ ਦੇ ਮੈਂਬਰ ਦੇ ਵਿੱਚ ਘਰ ਮੈਂਬਰ ਹੈਗੇ ਤਿੰਨ, ਤਿੰਨਾਂ ਮੈਂਬਰਾਂ ਦੇ ਵਿੱਚੋਂ ਇੱਕ ਮੈਂਬਰ ਵਿਛੜ ਜਾਂਦਾ, ਦੋ ਮੈਂਬਰ ਬਾਕੀ ਰਹਿ ਗਏ। ਮੰਨ ਲਓ ਵੀ ਪਤਨੀ ਤੇ ਪਤੀ ਤੇ ਇੱਕ ਬੇਟਾ। ਉਹ ਜਿਹੜਾ ਬੇਟਾ, ਉਹ ਪਤੀ ਪਤਨੀ ਨੇ ਇੰਨਾ ਸੋਚਿਆ ਵੀ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ ਕਿ ਵੀ ਇਹ ਸਾਡੇ ਚੰਦ ਦਾ ਟੁਕੜਾ, ਇਹ ਸਾਡਾ ਇੱਕ ਆਸਰਾ। ਛੋਟੇ ਹੁੰਦੇ ਨੂੰ ਪਿਆਰ ਬਹੁਤ ਕੀਤਾ, ਲਾਡ ਲਡਾਏ, ਹਰੇਕ ਚੀਜ਼ ਉਹਨੂੰ ਸਮੇਂ ਸਿਰ ਮਿਲਦੀ ਰਹੀ। ਕੁਝ ਤਕਨੀਕਾਂ ਕਾਰਨ, ਸਰੀਰ ਪੱਖੋਂ ਕਾਰਨ ਐਸਾ ਰੋਗ ਚਿੰਬੜਿਆ ਮਾਤਾ ਨੂੰ, ਦੁਨੀਆ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਪਿਓ ਵਾਂਗ ਡੋਰ ਸੰਭਾਲੀ ਪਿਓ ਨੇ। ਪਿਓ ਨੇ ਆਪਦੇ ਦੋ ਦਿਲ ਜੋੜ ਕੇ ਦੋਵਾਂ ਦਿਲਾਂ ਦੇ ਵਿੱਚੋਂ ਮਾਂ ਦਾ ਤੇ ਪਿਓ ਦਾ ਦੋਨੇ ਮਿਲਾ ਕੇ ਉਹਨੂੰ ਪਿਆਰ ਦਿੰਦੇ ਰਹੇ। ਇਕੱਲਾ ਪਿਆਰ ਦਿੰਦਾ ਰਿਹਾ, ਜਤਾਉਂਦਾ ਰਿਹਾ ਪਿਆਰ ਉਹਦਾ। ਸੋਚਿਆ ਵੀ ਮੇਰੇ ਪੁੱਤਰ ਨੂੰ ਕੋਈ ਨਜ਼ਰ ਨਾ ਲੱਗ ਜੇ, ਮੇਰਾ ਪੁੱਤਰ ਕਿਤੇ ਐਸੀ ਸੰਗਤ ਵਿੱਚ ਨਾ ਪੈ ਜਾਵੇ ਵੀ ਜਿਹੜਾ ਕਿ ਮੈਨੂੰ ਪਛਤਾਉਣ ਤੋਂ ਇਲਾਵਾ ਕੁਛ ਨਾ ਬਚੇ। ਮਾਂ ਪਿਓ ਨੂੰ ਫਿਕਰ ਹੁੰਦਾ, ਮੇਰਾ ਬੇਟਾ ਬਾਹਰ ਜਾਂਦਾ, ਮੇਰਾ ਧੀ ਪੁੱਤ ਬਾਹਰ ਜਾਂਦਾ, ਉਹਦੀ ਗੌਰ ਪੂਰੀ ਕਰਦੇ ਨੇ, ਸੋਚਦੇ ਨੇ ਵਾਹਵਾ ਟਾਈਮ ਦਾ ਗਿਆ, ਹਜੇ ਤੱਕ ਮੁੜਿਆ ਨਹੀਂ ਹੈ, ਕਾਹਤੋਂ ਨਹੀਂ ਮੁੜਿਆ, ਕੀ ਚੱਕਰ। ਪੁੱਤ ਮਾਵਾਂ ਪੁੱਤਾਂ ਦਾ ਖਿਆਲ ਬਹੁਤ ਜ਼ਿਆਦਾ ਰੱਖਦੀਆਂ ਨੇ। ਪੁੱਤ ਭਾਵੇਂ ਝੋਲੀ 'ਚ ਬਿਮਾਰ ਵੀ ਪਿਆ ਹੋਵੇ, ਨਹੀਂ ਦੇਖਣ ਯੋਗ ਵੀ ਨਹੀਂ ਰਹਿੰਦਾ, ਠੀਕ ਹੈ, ਵੇਖਿਆ ਵੀ ਨਹੀਂ ਜਾਂਦਾ। ਫਿਰ ਉਹ ਮਾਂ ਅਰਦਾਸ ਬੇਨਤੀ ਕਰਦੀ ਹੈ, ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀ ਦੇ, ਇਹਨੂੰ ਤਕੜਾ ਕਰ, ਤੁਹਾਡੇ ਅੱਗੇ ਮੈਂ ਝੋਲੀ ਟੱਟਦੀ ਹਾਂ, ਤੁਹਾਡੇ ਦਰਬਾਰ ਅੱਗੇ ਨੱਕ ਗੋਡੇ ਰਗੜਦੀ ਹਾਂ, ਤੁਸੀਂ ਦਿੱਤਾ, ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਇਸ ਨੂੰ ਟਿਕਾਣੇ ਲਾਉਣਾ। ਮੇਰੇ ਪਾਸ ਕੋਈ ਚਾਰਾ ਨਹੀਂ ਹੈ, ਮੇਰੇ ਪਾਸ ਕੋਈ ਜ਼ੋਰ ਨਹੀਂ ਹੈ, ਮੇਰੇ ਪਾਸ ਕੋਈ ਰਿਸ਼ਤੇਦਾਰ ਨਹੀਂ ਹੈ, ਮੇਰਾ ਕੋਈ ਭੈਣ ਭਾਈ ਨਹੀਂ ਹੈ। ਸੱਚਾ ਪਾਤਸ਼ਾਹ ਤੂੰ ਹੀ ਸਾਨੂੰ ਪਾਰ ਲੰਘਾਉਣਾ। ਸੋਚਦਾ ਮਨ 'ਚ ਮੈਨੂੰ ਅੱਗੇ ਤੋਂ ਅੱਗੇ ਲੈ ਜੇ ਮਹਾਰਾਜ, ਤੰਦਰੁਸਤੀ ਬਖਸ਼ੇ। ਵੇਖੋ ਵੀਰੋ, ਇੱਕ ਆਦਮੀ ਕਹਿ ਰਿਹਾ ਵੀ ਮੈਂ ਮਾਂ ਦਾ ਕਰਜ਼ ਉਤਾਰ ਦਿੱਤਾ, ਕਿਸੇ ਨੂੰ ਦੱਸ ਰਿਹਾ, ਕਿਸੇ ਦੱਸਣ ਵਾਲੇ ਨੂੰ ਇਹ ਦੱਸਦਾ ਹੈ ਕਿ ਵੀ ਮੇਰੀ ਮਾਂ ਮੰਜੇ 'ਤੇ ਪਈ ਹੈ, ਉਸ ਦੇ ਵੇਖੀ ਨਹੀਂ ਜਾਂਦੀ, ਦੁੱਖ ਨਹੀਂ ਝੱਲਿਆ ਜਾਂਦਾ, ਬਿਸਤਰ ਵੀ ਗਿੱਲੇ ਹੋ ਜਾਂਦੇ ਆ, ਮੇਰੇ ਘਰ ਵਾਲੀ, ਮੇਰੇ ਬੱਚੇ, ਮੈਂ ਉਹਨਾਂ ਦੀ ਕੇਅਰ ਕਰਦਾ, ਬਹੁਤ ਸਾਂਭਦਾ, ਸਭ ਬਹੁਤ ਜ਼ਿਆਦਾ ਸੇਵਾ ਕਰਦਾ, ਪਰ ਮੈਂ ਆਪਦੀ ਮਾਂ ਦਾ ਕਰਜ਼ ਅੱਜ ਉਤਾਰ ਦਿੱਤਾ। ਦੱਸਣ ਵਾਲੇ ਨੂੰ ਦੱਸਦਾ ਅਤੇ ਅੱਗੋਂ ਪੁੱਛਣ ਵਾਲਾ ਵੀ ਵਿਦਵਾਨ ਹੀ ਹੈ। ਉਹ ਆਂਹਦਾ ਭਾਈ ਸ਼ਾਬਾਸ਼ ਏ ਤੇਰੇ, ਤੂੰ ਮਾਂ ਦੀ ਸੇਵਾ ਕੀਤੀ, ਬਹੁਤ ਬਹੁਤ ਤੇਰਾ ਧੰਨਵਾਦ, ਤੇਰੇ ਪਰਿਵਾਰ ਦਾ, ਤੇਰੇ ਘਰ ਵਾਲੀ ਦਾ, ਤੇਰੇ ਬੱਚਿਆਂ ਦਾ, ਤੇਰਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਜਿਹੜਾ ਤੂੰ ਆਪਦੀ ਮਾਂ ਸਾਂਭੀ, ਮਾਂ ਦੀ ਸੇਵਾ ਕੀਤੀ, ਤੂੰ ਉਹਦਾ ਕਰਜ਼ ਤਾਰਿਆ। ਪਰ ਵੈਸੇ ਕਰਜ਼ ਅੱਜ ਤੱਕ ਕੋਈ ਮਾਂ ਦਾ ਕਰਜ਼ ਨਹੀਂ ਤਾਰ ਸਕਿਆ। ਉਹ ਫਿਰ ਪੁੱਛਣ ਵਾਲਾ ਅੱਗੋਂ ਸਵਾਲ ਇਹ ਕਰਦਾ, ਤੂੰ ਆਪਦੀ ਮਾਂ ਦਾ ਕਰਜ਼ ਤਾਰਤਾ ਨਾ? ਆਂਹਦਾ ਹਾਂ, ਮੈਂ ਆਪਦੀ ਮਾਂ ਦਾ ਕਰਜ਼ ਤਾਰਤਾ। ਆਂਹਦਾ ਫਿਰ ਮੈਨੂੰ ਐਂ ਦੱਸ ਬਈ ਜਿਵੇਂ ਹੁਣ ਤੂੰ ਦੱਸਦਾ ਹਾਲਤ ਮਾਂ ਦੀ ਵੀ ਦੇਖਣ ਯੋਗ ਨਹੀਂ ਹੈ, ਹੈਂ ਬਹੁਤ ਤਰਸ ਆ ਰਿਹਾ, ਬਹੁਤ ਦੁੱਖ ਵੀ ਆ ਰਿਹਾ, ਕਿਤੇ ਕਿਤੇ ਤੇਰਾ ਮਨ ਐਂ ਵੀ ਕਰਦਾ ਵੀ ਮਾਂ ਦਾ ਹੁਣ ਜਾਣਾ ਠੀਕ ਹੈ।
ਮਾਂ ਦੇਖੀ ਨਹੀਂ ਜਾਂਦੀ ਦੁੱਖਾਂ ਦੇ ਵਿੱਚ, ਮਾਂ ਉੱਠ ਕੇ ਬਹਿ ਨਹੀਂ ਸਕਦੀ, ਮਾਂ ਉੱਠ ਕੇ ਖਾ ਪੀ ਨਹੀਂ ਸਕਦੀ, ਕੋਈ ਸੁੱਧ ਬੁੱਧ ਨਹੀਂ ਹੈ। ਕਿਤੇ ਤੇਰੇ ਮਨ ਦੇ ਵਿੱਚ ਇਹੀ ਉੱਠਿਆ ਉਹ ਵਾਲਾ ਹੋਵੇਗਾ ਕਿ ਮਾਤਾ ਦਾ ਜਾਣਾ ਹੁਣ ਠੀਕ ਹੈ। ਆਂਹਦਾ ਹਾਂ, ਇਹ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਇਹ ਗੱਲ ਆ ਚੁੱਕੀ ਹੈ ਵੀ ਹੁਣ ਮਾਂ ਦਾ ਜਾਣਾ ਠੀਕ ਹੈ। ਆਂਹਦਾ ਬਸ ਇੰਨਾ ਹੀ ਫਰਕ ਹੈ। ਤੂੰ ਕਹਿੰਦਾ ਕਰਜ਼ ਤਾਰ ਦਿੰਦਾ, ਮੈਂ ਕਰਜ਼ ਮਾਂ ਦਾ ਤਾਰਤਾ। ਪੁੱਤ ਬਿਮਾਰ ਪਿਆ ਹੋਵੇ ਝੋਲੀ 'ਚ ਮਾਂ ਦੇ, ਤੇ ਮਾਂ ਕਿਤੇ ਉਹਨੂੰ ਕਹਿ ਦੇ ਵੀ ਰੱਬ ਹੁਣ ਇਹਨੂੰ ਮੇਰੇ ਪੁੱਤ ਨੂੰ ਜਾਣਾ ਚੰਗਾ, ਹੁਣ ਮੇਰੇ ਪੁੱਤ ਨੂੰ ਜਾਣਾ ਚਾਹੀਦਾ, ਕਿਤੇ ਇਹ ਸ਼ਬਦ ਬੋਲਦੀ ਹੈ? ਮਾਂ ਕਹਿੰਦੀ ਹੈ ਮੇਰੀ ਉਮਰ ਵੀ ਇਹਨੂੰ ਲੱਗ ਜਾਏ, ਜਿਹੜੇ ਦੁੱਖ ਸੁੱਖ ਹੈ ਇਹ ਵੀ ਮੈਨੂੰ ਲੱਗ ਜਾਣ, ਪਰ ਮੇਰਾ ਪੁੱਤਰ ਤੰਦਰੁਸਤੀ ਰਵੇ। ਤੇ ਤੂੰ ਗੱਲਾਂ ਕਰਜ਼ ਦੀਆਂ ਕਰਦਾ ਵੀ ਮੈਂ ਕਰਜ਼ ਤਾਰਤਾ ਮਾਂ ਦਾ। ਨਹੀਂ, ਮਾਂ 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 ਹੀ ਹੈ। ਮਾਂ ਦਾ ਜਿਹੜਾ ਸ਼ਬਦ ਆ ਨਾ, ਕਈਆਂ ਬੱਚਿਆਂ ਦੇ ਛੋਟੇ ਛੋਟੇ ਹੁੰਦਿਆਂ ਦੇ ਮਾਂ ਪਿਓ ਚਲੇ ਜਾਂਦੇ ਆ। ਆਪਾਂ ਉਸ ਚੀਜ਼ ਨੂੰ ਕਹਿੰਦੇ ਆ, ਉਹ ਬੱਚੇ ਸੋਚਦੇ ਆ ਅੱਜ ਮੇਰੇ ਮਾਤਾ ਪਿਤਾ ਹੁੰਦੇ, ਅੱਜ ਮੇਰੀ ਮਾਂ ਹੁੰਦੀ, ਅੱਜ ਮੇਰੇ ਚਾਅ ਇੰਨੇ ਲੜਾਏ ਜਾਣੇ ਸੀ, ਇੰਨਾ ਮੈਂ ਉਹ ਤੋਂ ਕੁਛ ਮੰਗਣਾ ਸੀ, ਜਿਹੜਾ ਮੈਂ ਕਿਸੇ ਨੂੰ ਆਪਦਾ ਦੁੱਖ ਨਹੀਂ ਦੱਸ ਸਕਦਾ। ਉਹ ਆਪਸ ਵਿੱਚ ਬੱਚੇ ਆਏ ਸੋਚਦੇ ਆ, ਜਦੋਂ ਕਿਸੇ ਦੇ ਘਰੇ ਖੇਡਣ ਜਾਂਦੇ ਆ ਤੇ ਉਹ ਦੂਸਰਾ ਗੁਆਂਢੀਆਂ ਦੇ ਬੱਚੇ ਮਾਂ ਪਾਪਾ ਪਾ ਪਾਪਾ ਰੌਲਾ ਪਾਉਂਦੇ ਆ, ਤੇ ਫਿਰ ਉਸ ਬੱਚਿਆਂ ਦਾ ਜਦੋਂ ਜਾਂਦੇ ਉਹਨਾਂ ਦੇ ਘਰੇ, ਉਸ ਬੱਚੇ ਨੂੰ ਮਨ ਦੇ ਵਿੱਚ ਇਹੀ ਯਾਦ ਆਉਂਦੀ ਹੈ ਕਿਤੇ ਅੱਜ ਮੇਰੀ ਮਾਂ ਹੁੰਦੀ, ਕਿਤੇ ਅੱਜ ਮੇਰਾ ਪਿਓ ਹੁੰਦਾ, ਸਾਨੂੰ ਅੱਜ ਕਿੰਨੇ ਲਾਡ ਲਡਾਉਣੇ ਸੀ, ਜਿਹੜੀ ਮੰਗ ਅਸੀਂ ਰੱਖਦੇ ਸੀ ਉਹ ਉਹਨਾਂ ਨੇ ਪੂਰੀ ਕਰਨੀ ਸੀ। ਜਿਵੇਂ ਤੁਹਾਡੇ ਮਾਂ ਪਿਓ, ਜਿਵੇਂ ਤੁਸੀਂ ਮੰਮੀ ਡੈਡੀ ਕਹਿੰਦੇ ਆ, ਤਾਂ ਸਾਡਾ ਜੀਅ ਵੀ ਮੰਮੀ ਡੈਡੀ ਕਹਿਣ ਨੂੰ ਬਹੁਤ ਕਰਦਾ, ਬਹੁਤ ਜ਼ਿਆਦਾ। ਮਨ 'ਚ ਸਭ ਰਾਗ ਆਉਂਦਾ, ਤੇ ਜਿਨ੍ਹਾਂ ਦੇ ਘਰੇ ਚਲੇ ਜਾਂਦੇ ਆ ਉਸ ਦੇ ਵੀ ਮਾਂ ਪਿਓ ਕਹਿੰਦੇ ਕੋਈ ਗੱਲ ਨਹੀਂ ਬੇਟਾ, ਖੇਡੋ ਰਲ ਮਿਲ ਕੇ।
ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਤੁਸੀਂ ਚਾਹ ਪੀਓ, ਰੋਟੀ ਪਾਣੀ ਖਾਓ, ਰਲ ਮਿਲ ਕੇ ਖੇਡੋ, ਤੁਸੀਂ ਵੀ ਸਾਡੇ ਬੱਚੇ ਹੀ ਹੋ। ਇੱਦਾਂ ਦਾ ਮਨ 'ਚ ਨਾ ਸੋਚਣਾ ਵੀ ਅਸੀਂ ਇਹਨਾਂ ਦੇ ਘਰੇ ਖੇਡਣ ਆਏ ਹਾਂ ਜਾਂ ਇਹਨਾਂ ਦਾ ਮਾਤਾ ਪਿਤਾ ਸਾਨੂੰ ਪਿਆ ਆਪਦਿਆਂ ਨੂੰ ਪਿਆਰ ਕਰਦਾ, ਸਾਨੂੰ ਲੋਚਦਾ ਨਹੀਂ ਹੈ। ਬੱਚਿਓ, ਜੈਸਾ ਤੁਸੀਂ ਬੱਚੇ ਹੋ ਉਸੇ ਸਾਡੇ ਬੱਚੇ ਹੈ। ਮਨ ਦੇ ਵਿੱਚ ਕੋਈ ਅਸੀਂ ਫਰਕ ਨਹੀਂ ਰੱਖਦੇ। ਸੋਚਦੇ ਨੇ ਬੱਚੇ ਜਦੋਂ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਕੁਛ ਦਿੰਦਾ, ਬੱਚੇ ਬਹਿ ਕੇ ਖਾਣ ਲੱਗਦੇ ਆ, ਬੱਚਿਆਂ ਨੂੰ ਮਾਂ ਦਾ ਅਤੇ ਪਿਓ ਦਾ ਸੀਨ ਅੱਗੇ ਆ ਜਾਂਦਾ ਵੀ ਮੇਰੇ ਮਾਤਾ ਪਿਤਾ ਨੇ ਵੀ ਇੱਦਾਂ ਹੀ ਸੋਚਣਾ ਸੀ, ਮੇਰੇ ਮਾਤਾ ਪਿਤਾ ਨੇ ਵੀ ਔਰ ਬੱਚਿਆਂ ਦੇ ਨਾਲ ਪਿਆਰ ਕਰਨਾ ਸੀ, ਜਿਹੜੇ ਕਿ ਅਸੀਂ ਅੱਜ ਮਾਤਾ ਪਿਤਾ ਤੋਂ ਵਾਂਝੇ ਆ। ਜਿਹੜੇ ਬੱਚੇ ਇਸ ਤਰ੍ਹਾਂ ਉਹਨਾਂ ਦਾ ਪਰਮਾਤਮਾ, ਉਹਨਾਂ ਦੇ ਪਰਮਾਤਮਾ ਸਿਰ ਉੱਪਰ ਹੱਥ ਰੱਖਦਾ। ਇੱਥੇ ਮਾਂ ਪਿਓ ਵੀ ਜਿਉਂਦੇ ਆ, ਮਾਂ ਪਿਓ ਪਿਆਰ ਵੀ ਬਹੁਤ ਕਰਦੇ ਆ। ਹੁਣ ਦੇ ਯੁੱਗ ਦੇ ਵਿੱਚ ਜਿਹੜੇ ਬੱਚੇ ਆ ਉਹ ਮਾਂ ਪਿਓ ਦੇ ਸੌ ਚੋਂ ਕੋਈ ਵਿਰਲੇ ਹੀ ਆਖੇ ਲੱਗਦਾ, ਨਹੀਂ ਆਪੋ ਆਪਣੀ ਦੌੜ ਦੇ ਵਿੱਚ ਦੌੜੀ ਜਾਂਦੇ ਆ। ਉਹ ਬੱਚਿਆਂ ਨੇ ਉੱਥੇ ਰਲ ਮਿਲ ਕੇ ਖੇਡੇ। ਸ਼ਾਮਾਂ ਨੂੰ ਤਾਂ ਹੁਣ ਆਪੋ ਆਪਣੇ ਆਂਢਲਿਆਂ ਦੇ ਆਉਣਾ ਹੀ ਹੁੰਦਾ। ਫਿਰ ਉਹ ਖੇਡਦੇ ਖੇਡਦੇ ਉਹਨਾਂ ਦੇ ਘਰ ਦੇ ਵਿੱਚ ਕੋਈ ਇੱਕ ਐਸਾ ਪਕਵਾਨ ਪੱਕਿਆ ਹੁੰਦਾ, ਉਹ ਕਹਿੰਦੇ ਆ ਤੁਸੀਂ ਬੈਠੋ, ਤੁਸੀਂ ਛਕੋ, ਬੱਚੇ ਵੀ ਛਕਣ ਲੱਗੇ, ਤੁਸੀਂ ਵੀ ਛਕੋ। ਪਰ ਉਹ ਬੱਚੇ ਬੈਠ ਜਾਂਦੇ ਆ, ਉਹਨਾਂ ਨੂੰ ਇੱਕ ਖੋਏ ਦੀਆਂ ਪਿੰਨੀਆਂ ਦਿੱਤੀਆਂ ਜਾਂਦੀਆਂ। ਉਹ ਜਦੋਂ ਖੋਏ ਦੀਆਂ ਪਿੰਨੀਆਂ ਚੱਕਦੇ ਆ, ਉਸ ਟਾਈਮ ਯਾਦ ਮਾਤਾ ਪਿਤਾ ਦੀ ਅੱਗੇ ਆ ਜਾਂਦੀ ਹੈ। ਸਾਡੇ ਮਾਤਾ ਪਿਤਾ ਹੁੰਦੇ ਸਾਨੂੰ ਵੀ ਇਹਨਾਂ ਲਾਡਾਂ ਦੇ ਨਾਲ ਖੋਆ ਕੱਢਦੇ, ਸਾਨੂੰ ਖਿਲਾਉਂਦੇ, ਅਸੀਂ ਹੋਰ ਨੂੰ ਵੀ ਪੁੱਛਦੇ। ਅੱਜ ਅਸੀਂ ਕਿਸੇ ਜੋਕਰ ਦੇ ਕਿਸੇ ਗੋਚਰੇ ਹੋਏ ਬੈਠੇ ਆ, ਮਾਤਾ ਪਿਤਾ ਤੋਂ ਮੁਹਤਾਜ ਆ। ਮਾਤਾ ਪਿਤਾ ਕਹਿਣ ਨੂੰ ਜੀਅ ਬੜਾ ਕਰਦਾ, ਰੌਲਾ ਬਹੁਤ ਪਾਈਦਾ। ਜਦੋਂ ਡਿੱਗਦੇ ਆ, ਹਾਏ ਮਾਂ, ਉਹ ਬੱਚਿਆਂ ਦੇ ਇੰਨਾ ਮਨ ਦੇ ਵਿੱਚ ਵੈਰਾਗ ਪੈ ਗਿਆ।
ਜਦੋਂ ਬੱਚੇ ਬਾਹਰ ਖੇਡਦੇ ਆ, ਇੱਕ ਦੂਜੇ ਦੇ ਬੱਚੇ ਮਾਰਦੇ ਆ, ਕੁੱਟਦੇ ਆ, ਜਾਂ ਕੋਈ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਬੱਚਿਆਂ ਦਾ ਉਹਨਾਂ ਦਾ, ਫਿਰ ਉਹ ਬੱਚੇ ਇੱਕ ਦੂਜੇ ਨੂੰ ਕਹਿੰਦੇ ਆ ਵੀ ਮੈਂ ਆਪਦੀ ਮੰਮੀ ਨੂੰ ਦੱਸੂ, ਮੈਂ ਆਪਦੇ ਡੈਡੀ ਨੂੰ ਦੱਸੂ। ਅਤੇ ਜਿਨ੍ਹਾਂ ਦਾ ਮਾਂ ਪਿਓ ਵਿਛੜਿਆ ਹੁੰਦਾ, ਉਹ ਬੈਠੇ ਮਨ 'ਚ ਵੈਰਾਗ ਕਰਦੇ ਆ ਵੀ ਵੇਖੋ, ਇਹ ਜਦੋਂ ਝਗੜਾ ਹੁੰਦਾ ਅਤੇ ਝਗੜੇ ਦੇ ਹੋਣ ਕਾਰਨ ਵੀ ਵੀ ਸਾਡੇ ਵੀ ਮਾਂ ਪਿ ਮਾਤਾ ਪਿਤਾ ਹੁੰਦੇ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਰਕ ਪੈਣਾ ਸੀ। ਅਸੀਂ ਵੀ ਚਾਈਂ ਚਾਈਂ ਕਹਿੰਦੇ ਜਾ ਕੇ ਅਸੀਂ ਵੀ ਮਾਤਾ ਪਿਤਾ ਨੂੰ ਦੱਸਾਂਗੇ। ਬੱਚਿਆਂ ਦੇ ਮਨ 'ਚ ਵੈਰਾਗ ਹੁੰਦਾ ਹੀ ਆ। ਘਰ ਆ ਜਾਂਦੇ ਹੈ, ਦਾਦਾ ਦਾਦੀ ਘੂਰਦੇ ਆ, ਤੁਸੀਂ ਕਿੱਥੋਂ ਆਏ, ਕਿੱਧਰ ਚਲੇ ਗਏ ਸੀ, ਹੁਣ ਤੁਹਾਡੇ ਮਾਂ ਪਿਓ ਚਲੇ ਗਏ ਦੁਨੀਆ ਤੋਂ, ਹੁਣ ਤੁਸੀਂ ਆਪ ਮੁਹਾਰੇ ਚੱਲ ਪਏ, ਸਾਨੂੰ ਬਹੁਤ ਔਖਾ ਹੋਊਗਾ, ਸਾਨੂੰ ਸਾਂਭਣਾ ਬ ਬੜਾ ਮੁਸ਼ਕਿਲ ਹੈ। ਪਰ ਉਹ ਬੱਚੇ ਵੈਰਾਗ ਦੇ ਨਾਲ ਬੈਠ ਜਾਂਦੇ ਆ ਦਾਦਾ ਦਾਦੀ ਕੋਲੇ। ਫਿਰ ਉਹਨਾਂ ਨੂੰ ਦੱਸਦੇ ਆ, ਪੁੱਛਦੇ ਆ ਵੀ ਅੱਜ ਅਸੀਂ ਫਲਾਣਿਆਂ ਦੇ ਨਾਲ ਖੇਡੇ, ਨੱਚੇ, ਹੱਸੇ ਵੀ ਬਹੁਤ। ਪਰ ਉਹ ਜਦੋਂ ਖੇਡਦੇ ਖੇਡਦੇ ਇੱਕ ਦੂਜੇ ਨੂੰ ਥੋੜ੍ਹਾ ਜਿਹਾ ਲੜਾਈ ਝਗੜਾ ਹੋ ਜਾਂਦਾ, ਉਹ ਬੋਲਦੇ ਆ ਵੀ ਮੈਂ ਮੰਮੀ ਨੂੰ ਦੱਸੂ, ਕੋਈ ਆਂਹਦਾ ਮੈਂ ਡੈਡੀ ਨੂੰ ਦੱਸੂ। ਦਾਦਾ ਦਾਦੀ ਜੀ, ਹੁਣ ਅਸੀਂ ਖੇਡਦੇ ਖੇਡਦੇ ਕਿਸੇ ਦੇ ਨਾਲ ਲੜੀਏ, ਅਸੀਂ ਉਹਨੂੰ ਕਿੱਦਾਂ ਕਹਿ ਸਕਦੇ ਹਾਂ ਮੈਂ ਮੰਮੀ ਨੂੰ ਦੱਸੂ, ਮੈਂ ਡੈਡੀ ਨੂੰ ਦੱਸੂ। ਜਦੋਂ ਇਹ ਗੱਲ ਦਾਦਾ ਦਾਦੀ ਨੇ ਸੁਣੀ ਤਾਂ ਉਹਨਾਂ ਨੂੰ ਹਿੱਕ ਦੇ ਨਾਲ ਲਾ ਲਿਆ। ਉਹ ਕਹਿਣ ਲੱਗੇ, ਬੇਟਾ, ਦੁੱਖ ਤੁਹਾਨੂੰ ਮਾਂ ਪਿਓ ਦਾ, ਸਾਨੂੰ ਉਦੋਂ ਜ਼ਿਆਦਾ ਦੁੱਖ। ਅਸੀਂ ਵੀ ਜੰਮੇ ਪਾਲੇ ਸੀਗੇ। ਚਲੋ ਕੋਈ ਨਹੀਂ, ਜਿੰਨਾ ਚਿਰ ਤੁਹਾਡੇ ਮਾਂ ਪਿਓ ਦਾ ਸਾਥ ਹੈ ਗਾ, ਓਨਾ ਚਿਰ ਦਾਣਾ ਪਾਣੀ ਸੀਗਾ, ਆਪਣੇ ਘਰ ਵਿੱਚ ਚੁਗੀ ਗਏ, ਜਿੰਨੀ ਉਹਨਾਂ ਦੇ ਖਾਣੇ 'ਤੇ ਮੋਹਰ ਲੱਗੀ ਹੋਈ ਸੀ। ਚਲੋ ਕੋਈ ਨਹੀਂ, ਦੱਸੋ ਤੁਹਾਨੂੰ ਕੀ ਚਾਹੀਦਾ। ਜਿਹੜੀਆਂ ਉਹ ਡਿਮਾਂਡਾਂ ਪੂਰੀਆਂ ਕਰਨਗੇ ਅਸੀਂ ਪੂਰੀਆਂ ਕਰਾਂਗੇ, ਪਰ ਤੁਸੀਂ ਦਿਲ 'ਤੇ ਨਹੀਂ ਲਾਉਣਾ। ਨਹੀਂ ਆਂਦੇ।
ਜਿਹੜੇ ਸਾਡੇ ਪਿਤਾ ਦੀ ਘੂਰ ਆ, ਜਿਹੜੀ ਸਾਡੀ ਮਾਤਾ ਦੀ ਘੂਰ ਆ, ਉਹ ਗੱਲ ਹੋਰ ਹੈ। ਜਿਹੜੇ ਤੁਹਾਡੀ ਘੂਰ ਹੈ, ਤੁਹਾਡੀਆਂ ਸੋਚਾਂ ਨੇ, ਤੁਹਾਡੀਆਂ ਵਿਚਾਰਾਂ ਨੇ, ਇਹ ਅਲੱਗ ਨੇ। ਅਸੀਂ ਮਾਤਾ ਤੋਂ ਲੜ ਕੇ ਵੀ ਚੀਜ਼ ਲੈ ਲਾਂਗੇ, ਉਹ ਸਾਨੂੰ ਚੀਜ਼ ਨੂੰ ਮਨ੍ਹਾ ਨਹੀਂ ਕਰੇਗੀ। ਤੁਹਾਡੇ ਕੋਲੋਂ ਚੀਜ਼ ਅਸੀਂ ਲੜ ਕੇ ਵੀ ਲਵਾਂਗੇ, ਪਿਆਰ ਨਾਲ ਵੀ ਲਵਾਂਗੇ, ਪਰ ਉਹ ਗੱਲ ਨਹੀਂ ਬਣੂਗੀ।